ਕਿਉਂਕਿ ਜਿਹੜੇ ਜਥੇਦਾਰ ਹੁੰਦੇ ਨੇ ਅਕਾਲ ਤਖਤ ਸਾਹਿਬ ਦੇ, ਆਪਣਾ ਸੰਦੇਸ਼ ਦਿੰਦੇ ਨੇ। ਉਹ ਆਪਣਾ ਸੰਦੇਸ਼ ਜਿਹੜਾ ਉਹ ਦਿੱਲੀ ਦੇ ਸਿੱਖਾਂ ਨੂੰ ਔਰ ਸਮੁੱਚੀ ਕੌਮ ਨੂੰ ਦੇਣਗੇ। ਜਥੇਦਾਰ ਕੁਲਦੀਪ ਸਿੰਘ।
ਪ੍ਰਗਟ ਭੈ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਇਆਲਾ ਜੀ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੰਥ ਦੀ ਨੁਮਾਇੰਦਾ ਜਮਾਤ, ਧਾਰਮਿਕ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਦਿੱਲੀ ਦੀ ਧਰਤੀ ਦੇ ਉੱਤੇ ਇਹ ਵਿਸ਼ੇਸ਼ ਸੈਮੀਨਾਰ ਦਾ ਪ੍ਰਬੰਧ ਕੀਤਾ ਗਿਆ। ਆਪਾਂ ਸਭ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਨ ਨਾ ਦੀਆ। ਉਸ ਵੇਲੇ ਕਿਉਂਕਿ ਮਜਲੂਮ ਧਿਰ ਤਿਲਕ ਤੇ ਜੰਜੂ ਵਾਲੇ ਸਨ, ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹਨਾਂ ਦੀ ਧਾਰਮਿਕ ਆਜ਼ਾਦੀ ਦੇ ਲਈ ਸ਼ਹਾਦਤ ਦਿੱਤੀ। ਅੱਜ ਜਦੋਂ ਤਿੰਨ ਸੌ ਪੰਜਾਹ ਸਾਲ ਬਾਅਦ ਇਸੇ ਹੀ ਦਿੱਲੀ ਦੀ ਧਰਤੀ ਤੇ ਖੜ੍ਹ ਕੇ, ਜਿੱਥੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਅਸੀਂ ਤਿੰਨ ਸੌ ਪੰਜਾਹ ਸਾਲ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ, ਤਾਂ ਆਪਾਂ ਇਹ ਵੀ ਜਾਣਦੇ ਹਾਂ ਕਿ ਅੱਜ ਭਾਵੇਂ ਇੱਥੇ ਦਿੱਲੀ ਦੀ ਜੇਲ੍ਹ ਹੋਵੇ, ਪੰਜਾਬ ਦੀ ਪਟਿਆਲਾ ਜੇਲ੍ਹ ਹੋਵੇ, ਚੰਡੀਗੜ੍ਹ ਦੀ ਬੜੈਲ ਜੇਲ੍ਹ ਹੋਵੇ, ਇਹਨਾਂ ਜੇਲ੍ਹਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਪੂਰੀ ਕਰ ਚੁੱਕੇ ਸਾਡੇ ਜਿਹੜੇ ਬੰਦੀ ਸਿੰਘ ਆ, ਉਹ ਰਿਹਾ ਨਹੀਂ ਕੀਤੇ ਜਾ ਰਹੇ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਦੇ ਵਾਸਤੇ ਹੋਈ। ਹੁਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਮਸਲੇ ਤੇ ਬੋਲ ਕੇ ਗਏ ਕਿ ਮਨੁੱਖੀ ਅਧਿਕਾਰਾਂ ਦੇ ਵਾਸਤੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ, ਤਾਂ ਅੱਜ ਤਿੰਨ ਸੌ ਪੰਜਾਹ ਸਾਲ ਬਾਅਦ ਉਸੇ ਗੁਰੂ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹੜੇ ਸਿੱਖ ਵਾ ਤੇ ਉਹਨਾਂ ਦੇ ਵਿੱਚੋਂ ਜਿਹੜੇ ਬੰਦੀ ਸਿੰਘ ਆ, ਉਹਨਾਂ ਦੇ ਮਾਨਵੀ ਹੱਕ, ਮਨੁੱਖੀ ਹੱਕ ਕਿੱਥੇ ਹਨ? ਵੀਹ ਸੌ ਉੱਨੀ ਦੇ ਵਿੱਚ ਪੰਜ ਸੌ ਪੰਜਾਹ ਸਾਲਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ।
ਕੇਂਦਰ ਸਰਕਾਰ ਨੇ ਬੰਦੀ ਸਿੰਘਾਂ ਦੇ ਮਸਲੇ ਤੇ ਵਾਅਦੇ ਕੀਤੇ, ਪਰ ਅੱਜ ਛੇ ਸਾਲ ਲੰਘ ਚੁੱਕੇ ਆ, ਉਹ ਵਾਅਦੇ ਵਫਾ ਨਹੀਂ ਹੋਏ। ਇੱਕ ਪ੍ਰਧਾਨ ਸਾਹਿਬ ਬੈਠੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਨਾਲ ਹੀ ਉਹਨਾਂ ਦੇ ਆਣ ਕੇ ਬਹਿ ਗਏ ਸਰਦਾਰ ਜਗਦੀਸ਼ ਸਿੰਘ ਝਿੰਡਾ, ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ। ਦੋ ਵੱਡੀਆਂ ਸੰਸਥਾਵਾਂ, ਸਾਡੀ ਨੁਮਾਇੰਦਾ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਨੇ ਕੁਰਬਾਨੀਆਂ ਦੇ ਨਾਲ ਬਣਾਈ। ਸਾਡੀ ਹਰ ਸਟੇਜ ਤੇ ਔਰ ਪੰਥ ਦੀ ਹਰ ਸਟੇਜ ਤੇ ਪੂਰੀ ਦੁਨੀਆ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦਾ ਜ਼ਿਕਰ ਹੋਵੇ, ਮਨੁੱਖੀ ਅਧਿਕਾਰਾਂ ਦਾ ਜ਼ਿਕਰ ਹੋਵੇ, ਤਾਂ ਉਹਦੇ ਨਾਲ ਹੀ ਆਪਣੇ ਬੰਦੀ ਸਿੰਘਾਂ ਦਾ ਜ਼ਿਕਰ ਅਸੀਂ ਜ਼ਰੂਰ ਕਰਨਾ ਪੂਰੀ ਦੁਨੀਆ ਦੇ ਵਿੱਚ, ਤਾਂ ਕਿ ਸੰਸਾਰ ਨੂੰ ਪਤਾ ਲੱਗੇ ਕਿ ਇਸ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਸਾਡੇ ਹੱਕ ਵਾ ਉਹ ਅੱਜ ਕਿੱਥੇ ਖੜੇ। ਦੂਜੀ ਗੱਲ, ਗੁਰੂ ਪਾਤਸ਼ਾਹ ਜੀ ਨੇ ਤਿਲਕ ਤੇ ਜੰਜੂ, ਕਿਉਂਕਿ ਉਹਨਾਂ ਦੀ ਧਾਰਮਿਕ ਪਛਾਣ ਆ ਸਾਡੇ ਹਿੰਦੂ ਵੀਰਾਂ ਦੀ, ਉਸ ਪਛਾਣ ਦੇ ਸ਼ਹਾਦਤ ਦਿੱਤੀ, ਲਾਸਾਨੀ ਸ਼ਹਾਦਤ। ਅਕਾਲੀ ਦਲ ਦੇ ਪ੍ਰਧਾਨ ਸਾਹਿਬ ਹੁਣੇ ਕਹਿ ਰਹੇ ਸੀ ਉਸ ਗੱਲ ਨੂੰ ਕਿ ਦੂਜਿਆਂ ਦੇ ਵਾਸਤੇ ਸ਼ਹਾਦਤ ਦੁਨੀਆ ਦੇ ਕਿਸੇ ਧਰਮ 'ਚ ਮਿਸਾਲ ਨਹੀਂ। ਉਹਨਾਂ ਦੇ ਧਾਰਮਿਕ ਚਿੰਨ੍ਹਾਂ ਨੂੰ ਤੇ ਉਹਨਾਂ ਦੀ ਪਛਾਣ ਨੂੰ ਖਤਮ ਕਰਨਾ ਚਾਹੁੰਦਾ ਸੀ। ਅੱਜ ਸਾਡੇ ਵੀ ਧਾਰਮਿਕ ਮਾਮਲਿਆਂ ਦੇ ਵਿੱਚ ਸਰਕਾਰਾਂ ਦੇ ਵੱਲੋਂ ਦਖਲ ਦਿੱਤਾ ਜਾ ਰਿਹਾ, ਔਰ ਦਖਲ ਇਸ ਹੱਦ ਤੱਕ ਵਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਵਾ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼, ਉਹਨਾਂ ਦੇ ਵਿੱਚ ਸਿੱਧਾ ਆਪਣੇ ਕਬਜ਼ੇ ਕਰਨ ਦੀ ਕੋਸ਼ਿਸ਼, ਇਹ ਬਰਦਾਸ਼ਤਯੋਗ ਨਹੀਂ ਹੈ। ਜਿਹੜੀਆਂ ਵੀ ਸਾਡੀਆਂ ਸਿੱਖ ਸੰਸਥਾਵਾਂ ਵਾ ਇਹ ਪੰਥ ਦੀਆਂ ਵਾ, ਤੇ ਸਿਰਫ ਪੰਥ ਨੂੰ ਹੱਕ ਹਕੂਕ ਵਾ ਕਿ ਪੰਥ ਇਹਨਾਂ ਦਾ ਪ੍ਰਬੰਧ ਕਰੇਗਾ। ਪੰਥ ਤੋਂ ਬਿਨਾਂ ਮੈਨੂੰ ਗਵਾਂਢੀ ਸੂਬੇ ਦੇ ਇੱਕ ਬੜੇ ਜ਼ਿੰਮੇਵਾਰ ਬੰਦੇ ਨੇ ਦੱਸਿਆ, ਔਰ ਇਹ ਬੜੀ ਚਿੰਤਾ ਵਾਲੀ ਗੱਲ ਹੈ, ਕਿ ਕੋਈ ਮੀਟਿੰਗ ਹੋਈ ਕਿਸੇ ਸੀਐਮ ਦੇ ਨਾਲ, ਉਹਨੇ ਕਿਹਾ ਕਿ ਮੇਰਾ ਵੀ ਇਰਾਦਾ ਹੈ ਕਿ ਮੈਂ ਮੈਂਬਰ ਖੜ ਜਾਵਾਂ ਧਾਰਮਿਕ ਚੋਣਾਂ 'ਚ। ਤੇ ਅੱਗੇ ਥੋੜਾ ਜਿਹਾ ਬੰਦਾ ਸਿੱਖ ਮਾਈਂਡਡ ਸੀ, ਉਹ ਕਹਿੰਦਾ ਜੀ ਤੁਸੀਂ ਨਹੀਂ ਖੜ ਸਕਦੇ, ਇਹਦੇ ਲਈ ਅੰਮ੍ਰਿਤਧਾਰੀ ਹੋਣਾ, ਪੂਰਨ ਸਿੱਖ ਖੜ ਸਕਦਾ ਹੈ।
ਸੀਐਮ ਦਾ ਜਵਾਬ ਸੀ ਵੀ ਇਹੀ ਤੇ ਖਤਮ ਕਰਨਾ ਆ। ਪੂਰਨ ਗੁਰਸਿੱਖ ਜਾਂ ਸਿੱਖ ਹੀ ਪ੍ਰਬੰਧ ਕਰਨ, ਇਹੀ ਤੇ ਖਤਮ ਕਰਨਾ। ਇਹ ਬੜੀ ਸ਼ਰਮਨਾਕ ਗੱਲ ਆ। ਇਹ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਵਾ। ਅੱਜ ਜਦੋਂ ਅਸੀਂ ਦਿੱਲੀ ਦੀ ਧਰਤੀ ਤੇ ਖੜੇ ਆ, ਧਾਰਮਿਕ ਮਾਮਲਿਆਂ ਦੇ ਵਿੱਚ ਪੰਥ ਨੂੰ ਦਖਲ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਸਰ, ਕਿਉਂਕਿ ਗੁਰਦੁਆਰੇ ਸਿੱਖੀ ਦੇ ਪ੍ਰਚਾਰ ਸੋਮੇ ਹਨ। ਗੁਰਦੁਆਰੇ ਸਾਨੂੰ ਗੁਰੂ ਦੇ ਨਾਲ ਜੋੜਦੇ ਹਨ। ਗੁਰਦੁਆਰਿਆਂ ਦੇ ਪ੍ਰਬੰਧਕ ਪੰਥ ਚੁਣਨਗੇ। ਤੋ ਇਹ ਜਿਹੜਾ ਦਖਲ ਵਾ ਅੱਜ, ਇਹ ਵੀ ਬਹੁਤ ਜ਼ਿਆਦਾ ਵੱਧ ਰਿਹਾ, ਪਰ ਹੱਲ ਫੇਰ ਉਹੀ ਆ, ਪੰਥ ਦਾ ਇਕੱਠੇ ਹੋਣਾ। ਦੇਖੋ, ਜਦੋਂ ਜਦੋਂ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਣਗੀਆਂ ਜਾਂ ਕੀਤੀਆਂ ਜਾਣਗੀਆਂ, ਸੰਸਥਾਵਾਂ ਆਪਣੇ ਬਜ਼ੁਰਗਾਂ ਨੇ ਬਣਾਈਆਂ, ਜਦੋਂ ਸੰਸਥਾਵਾਂ ਕਮਜ਼ੋਰ ਹੋਣਗੀਆਂ, ਸੁਭਾਵਕ ਆ ਕੌਮ ਦੇ ਵਿੱਚ ਕਈ ਪੱਖਾਂ ਤੋਂ ਹਮਲੇ ਵੀ ਹੋਣਗੇ ਤੇ ਉਹਨਾਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਵੀ ਰਚੀ ਜਾਊ। ਗੁਰੂ ਤੇਗ ਬਹਾਦਰ ਪਾਤਸ਼ਾਹ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਇਹ ਸਿਧਾਂਤ ਦਿੱਤਾ ਗੁਰੂ ਨੇ, ਨਾ ਡਰਨਾ ਵਾ ਤੇ ਨਾ ਡਰਾਉਣਾ ਵਾ। ਤਾਂ ਮੈਂ ਸਮਝਦਾ ਅੱਜ ਵੀ ਸਾਡੇ ਪੰਥ ਦੇ ਅੰਦਰ ਗੁਰੂ ਸਿੱਖਾਂ ਦੇ ਵਿੱਚ ਗੁਰੂ ਦਾ ਇਹ ਸਿਧਾਂਤ ਹੈ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਇਹ ਪੰਥ ਅੱਜ ਵੀ ਨਾ ਕਿਸੇ ਤੋਂ ਡਰਦਾ ਹੈ, ਨਾ ਕਿਸੇ ਨੂੰ ਡਰਾਉਂਦਾ ਹੈ। ਸਾਡੇ ਹੱਕ ਹਕੂਕ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਇਸ ਮੁਲਕ ਦੇ ਵਿੱਚ ਸੇਫ ਕੀਤੇ, ਉਹਨਾਂ ਦੇ ਨਾਲ ਆਪਾਂ ਸਮਝੌਤਾ ਨਹੀਂ ਕਰਨਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਮਨਾਉਂਦਿਆਂ ਗੁਰੂ ਤੇਗ ਬਹਾਦਰ ਜੀ ਦੇ ਉਪਦੇਸ਼ਾਂ ਨੂੰ ਚੇਤੇ ਰੱਖਣਾ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ ਮਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਭਾਈ। ਜਿਹੜਾ ਸਿੱਖ ਕਹਿੰਦਾ ਵੀ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਆ, ਸ਼ੀਸ਼ੇ ਦੇ ਵਿੱਚ ਅਕਸ਼ ਵਾ, ਅਸੀਂ ਸਾਰਿਆਂ 'ਚ ਜਦੋਂ ਰੱਬ ਵੇਖਦੇ ਆ, ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰ ਸਕਦੇ, ਕਿਸੇ ਨਾਲ ਵਿਤਕਰਾ ਨਹੀਂ ਕਰ ਸਕਦੇ, ਧੋਖਾ ਨਹੀਂ ਕਰ ਸਕਦੇ। ਸਿੱਖ ਕਹਿਤਾ ਤਾਂ ਗੁਰੂ ਦਾ ਬਚਨ ਚੇਤੇ ਆਉਂਦਾ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਗੁਰੂ ਨੇ ਤੇ ਉੱਪਰ ਤੋਂ ਉੱਪਰਲੀ ਅਵਸਥਾ ਤੇ ਪਹੁੰਚਾਇਆ ਕਿ ਸਿੱਖਾਂ ਨੂੰ ਮਾਣ ਦਿੱਤਾ। ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਦੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦਿੱਲੀ ਦੀ ਧਰਤੀ ਤੇ ਯਾਦ ਕਰ ਰਹੇ ਹਾਂ, ਤਾਂ ਗੁਰੂ ਸਾਹਿਬ ਜੀ ਨੂੰ ਯਾਦ ਕਰਦਿਆਂ ਚੇਤੇ ਰੱਖਣਾ, ਗੁਰੂ ਦੀ ਸ਼ਹਾਦਤ ਉਹਨਾਂ ਲਈ ਸੀ ਜਿਨ੍ਹਾਂ ਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ ਨੌ ਸਾਲ ਦੀ ਉਮਰ 'ਚ ਜੰਜੂ ਨਹੀਂ ਸੀ ਪਾਇਆ, ਪਰ ਮਸਲਾ ਧਾਰਮਿਕ ਆਜ਼ਾਦੀ ਦਾ ਬਣਿਆ। ਜਦੋਂ ਜੰਜੂ ਲਾਹਿਆ ਜਾ ਰਿਹਾ ਸੀ ਤੇ ਗੁਰੂ ਨੇ ਧੱਕੇ ਨਾਲ ਲਹਿਣ ਨਹੀਂ ਦਿੱਤਾ। ਮਤਲਬ ਸਿੱਖ ਕੌਮ ਧੱਕਾ ਬਰਦਾਸ਼ਤ ਨਹੀਂ ਕਰਦੀ ਕਿਸੇ ਵੀ ਮਾਮਲੇ ਦੇ ਵਿੱਚ, ਤੇ ਨਾ ਕਰਾਂਗੇ। ਆਪਾਂ ਦਿੱਲੀ ਦੀ ਧਰਤੀ ਤੇ ਬੈਠੇ ਹਾਂ, ਪੰਥ ਨੇ ਜਿੱਥੇ ਵੀ ਪ੍ਰੋਗਰਾਮ ਉਲੀਕੇ ਆ, ਇੱਕੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਇਸ ਦਾ ਸੰਸਕਾਰ ਹੋਇਆ ਸੀਸਗੰਜ ਸਾਹਿਬ। ਪੰਥ ਦੀ ਨੁਮਾਇੰਦਾ ਜਮਾਤ ਪ੍ਰੋਗਰਾਮ, ਕੌਮੀ ਪ੍ਰੋਗਰਾਮ ਕਰਵਾ ਰਹੀ ਆ ਸ਼ਤਾਬਦੀ ਦੇ। ਤੁਸੀਂ ਦਿੱਲੀ ਵਾਲੇ ਹੋ, ਇੱਥੇ ਵੀ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਪਾਤਸ਼ਾਹ ਦੀ ਸ਼ਹਾਦਤ ਹੋਈ ਪੱਚੀ ਤਰੀਕ ਨੂੰ, ਜਿਹੜੇ ਅਨੰਦਪੁਰ ਸਾਹਿਬ ਨਹੀਂ ਜਾ ਸਕਦੇ ਇੱਥੇ ਵੀ ਹਾਜ਼ਰੀਆਂ ਭਰੋ। ਕੋਈ ਵੀ ਸਾਡੀ ਸੰਸਥਾ ਇੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ, ਪਰ ਮੈਂ ਇੱਕ ਗੱਲ ਜ਼ਰੂਰ ਕਹਿ ਕੇ ਜਾਊਂਗਾ, ਪੱਚੀ ਅਕਤੂਬਰ ਨੂੰ ਨਗਰ ਕੀਰਤਨ ਰਕਾਬਗੰਜ ਸਾਹਿਬ ਆਉਣਾ, ਔਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਨਾਲ ਤਾਲਮੇਲ ਕੀਤਾ ਪ੍ਰਬੰਧਕਾਂ ਨਾਲ। ਪੰਜਾਬ ਸਰਕਾਰ ਨੂੰ ਹਾਲ ਦੇ ਦਿੱਤਾ ਰਕਾਬਗੰਜ ਸਾਹਿਬ, ਜਿਹੜੀ ਮੇਰੇ ਕੋਲ ਜਾਣਕਾਰੀ, ਔਰ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਆ ਰਿਹਾ। ਪੰਥ ਨੇ ਔਰ ਸਾਰੇ ਧਰਮ ਦੇ ਲੋਕਾਂ ਨੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਵਾ। ਮੈਂ ਖੁਦ ਦੋ ਤਿੰਨ ਥਾਵਾਂ ਤੇ ਜਾ ਕੇ ਆਇਆ, ਲੋਕ ਦੂਜੇ ਧਰਮਾਂ ਦੇ ਵੀ ਆਏ, ਗੁਰੂ ਦੇ ਬਾਰੇ ਜਾਣਿਆ, ਸ਼ਹਾਦਤ ਬਾਰੇ ਜਾਣਿਆ। ਪਰ ਦਿੱਲੀ ਦੀ ਧਰਤੀ ਤੇ ਪੱਚੀ ਤਰੀਕ ਨੂੰ ਜਿਸ ਦਿਨ ਰਕਾਬਗੰਜ ਸਾਹਿਬ ਆਉਣਾ ਵਾ ਇਹ ਨਗਰ ਕੀਰਤਨ, ਤੇ ਪੰਜਾਬ ਸਰਕਾਰ ਨੂੰ ਬਾਬਾ ਲੱਖੀ ਸ਼ਾਹ ਵਣਜਾਰਾ ਹਾਲ ਦੇਣਾ ਠੀਕ ਨਹੀਂ ਹੈ। ਪੰਜਾਬ ਸਰਕਾਰਾਂ ਆਪਣੇ ਕੰਮ ਕਰਨ, ਪੰਥ ਦੀ ਨੁਮਾਇੰਦਾ ਜਮਾਤ ਨਗਰ ਕੀਰਤਨ ਲਿਆ ਰਹੀ ਹੋਵੇ ਤੇ ਬਾਬਾ ਲੱਖੀ ਸ਼ਾਹ ਵਣਜਾਰਾ ਹਾਲ ਇਸ ਬਾਬੇ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਦੇ ਧੜ ਦਾ ਸੰਸਕਾਰ ਆਪਣੇ ਮਹਿਲ ਨੁਮਾ ਘਰ ਨੂੰ ਅੱਗ ਲਾ ਕੇ ਕੀਤਾ। ਇੱਥੇ ਕਹੋ ਵੀ ਸੰਗਤ ਨਹੀਂ ਪ੍ਰੋਗਰਾਮ ਕਰ ਸਕਦੀ, ਇਹ ਨਹੀਂ ਠੀਕ। ਅਸੀਂ ਪੰਥ ਵਾਲੇ ਪਾਸੇ ਚੱਲਣਾ, ਸਰਕਾਰਾਂ ਆਪਣੇ ਕੰਮ ਕਰਨ, ਹਾਂ ਜਿੰਨਾ ਕੁ ਲੋੜ ਹੈ ਸਹਿਯੋਗ ਕਰਨਾ ਚਾਹੀਦਾ ਉਹਨਾਂ ਦਾ ਲੈਣ, ਪਰ ਜੇ ਸਿੱਧਮ ਸਿੱਧਾ ਆਪਾਂ ਸਰਕਾਰਾਂ ਨੂੰ ਇੰਨਾ ਦਖਲ ਕਰਨ ਦੇਵਾਂਗੇ ਤੇ ਕੰਮ ਕਿੱਦਾਂ ਚੱਲੂਗਾ? ਪ੍ਰਧਾਨ ਸਾਹਿਬ ਬੈਠੇ ਆ, ਥੋੜੇ ਦਿਨ ਪਹਿਲਾਂ ਹੀ ਸਾਡੇ ਉੱਥੇ ਅਨੰਦਪੁਰ ਸਾਹਿਬ ਜਿਹੜਾ ਮੇਨ ਰਸਤਾ ਵਾ ਕੇਸਗੜ੍ਹ ਸਾਹਿਬ ਨੂੰ ਆਉਂਦਾ, ਉਹ ਮੱਤਾ ਵੀ ਨਹੀਂ ਹੈਗਾ ਵੀ ਇੱਥੇ ਦਰਸ਼ਨੀ ਡਿਊਟੀ ਬਣਨੀ, ਦਰਸ਼ਨੀ ਡਿਊਟੀ ਉੱਥੇ ਬਣ ਹੀ ਨਹੀਂ ਸਕਦੀ, ਨਾ ਗੇਟ। ਰਸਤਾ ਪੁੱਟਤਾ ਸਰਕਾਰ ਨੇ। ਨਗਰ ਕੀਰਤਨਾਂ ਭੀੜ ਲੱਗੀ, ਦੇਖਿਆ ਵੀ ਇਹ ਕੀ ਹੈ? ਕਹਿੰਦੇ ਜੀ ਕੰਮ ਸ਼ੁਰੂ ਹੋ ਗਿਆ। ਵੇਖੋ ਮਹੀਨਾ ਇੱਕ ਰਹਿ ਗਿਆ, ਸੰਗਤ ਆ ਰਹੀ ਹੈ, ਰਾਹ ਰੋਕ ਤੇ। ਇਦਾਂ ਦੇ ਤੇ ਕੰਮ ਵਾ। ਇਹ ਨਹੀਂ ਵੀ ਕੰਮ ਨਾ ਕਰਨ, ਕਰਨ ਕੰਮ, ਪਰ ਵਕਤ ਸਿਰ ਕਰਨ। ਸੜਕਾਂ ਛੁੜਕਾਂ ਬਣਾਉਣਾ ਇਹਨਾਂ ਦਾ ਹੀ ਕੰਮ ਹੈ। ਉਹ ਤੇ ਬਾਬਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਬਣਾ ਗਏ। ਤੋ ਆਪਾਂ ਸਾਰੇ ਇੱਥੇ ਸੁਚੇਤ ਵਰਗ ਬੈਠਾ ਵਾ, ਸਾਰਾ ਹੀ ਸਿਆਣਾ ਵਰਗ ਬੈਠਾ ਵਾ। ਇੱਕ ਗੱਲ ਚੇਤੇ ਰੱਖਣੀ, ਨਾਂਗੇ ਆਵਣ ਨਾਂਗੇ ਜਾਣਾ, ਨੰਗੇ ਆਏ ਆ ਨੰਗੇ ਜਾਵਾਂਗੇ। ਪਰ ਜੇ ਕੌਮ ਦੇ ਨਾਲ ਗੱਦਾਰੀ ਕਰਕੇ ਦੁਨੀਆ ਤੋਂ ਗਏ, ਗੁਰੂ ਤੇ ਬਖਸ਼ੇਗਾ ਨਹੀਂ। ਇਤਿਹਾਸ ਦੇ ਵਿੱਚ ਨਾਮ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਣਾ। ਸਿੱਖ ਕੌਮ ਪ੍ਰਸਤ ਹੁੰਦਾ, ਗੁਰੂ ਪ੍ਰਸਤ ਹੁੰਦਾ, ਗੁਰੂ ਦੇ ਅਨੁਸਾਰ ਹੀ ਚੱਲਣਾ, ਗੁਰੂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਆਪਣੇ ਮਾਨਵੀ ਹੱਕਾਂ ਦੇ ਪ੍ਰਤੀ ਸੁਚੇਤ ਰਹਿਣਾ। ਪੰਥ ਦੀ ਹਰ ਸਟੇਜ ਤੋਂ ਬੰਦੀ ਸਿੰਘਾਂ ਦੇ ਮਸਲੇ ਤੇ ਆਪਾਂ ਬੇਬਾਕੀ ਦੇ ਨਾਲ ਗੱਲ ਕਰਨੀ ਆ। ਮੈਨੂੰ ਖੁਸ਼ੀ ਆ ਭਈ ਇੱਥੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਨੁਮਾਇੰਦਾ ਇਕੱਠ ਆ, ਸੰਗਤ ਆਈ, ਇਹਦੇ ਲਈ ਮੈਂ ਵਧਾਈ ਦਿੰਦਾ ਦਿੱਲੀ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਥੋਂ ਮਤਾ ਲਿਆਂਦਾ ਜਾਊ ਔਰ ਸੰਗਤ ਜਿਹੜੀ ਆ ਉਹ ਹੱਥ ਜੋ ਹੱਥ ਖੜੇ ਕਰਕੇ ਇਹਦੀ ਪ੍ਰਵਾਨਗੀ ਦਊਗੀ। ਬੋਲੇ ਸੋ ਨਿਹਾਲ। ਵੇਖੋ ਬੰਦੀ ਬੰਦੀ ਸਿੰਘ ਆ ਜਿਹੜੇ, ਇਹਨਾਂ ਦੇ ਮਾਨਵੀ ਹੱਕ, ਮਨੁੱਖੀ ਅਧਿਕਾਰ ਇਹ ਬਹਾਲ ਰਹਿਣੇ ਜ਼ਰੂਰੀ ਹਨ। ਗੁਰੂ ਕਿਰਪਾ ਕਰੇ। ਇੱਕ ਗੱਲ ਮੈਂ ਬਹੁਤੀਆਂ ਥਾਵਾਂ ਤੇ ਕਹਿਣਾ, ਇੱਥੇ ਵੀ ਕਹਿ ਦੂੰਗਾ। ਕਿਸੇ ਰੁੱਖ ਨੂੰ ਲੱਗੀ ਸੀ ਅੱਗ ਤੇ ਪੰਛੀ ਵੀ ਸੜੀ ਜਾਂਦੇ ਸੀ ਨਾਲ ਹੀ। ਸਿਆਣਾ ਲੰਘਿਆ ਉਧਰ ਦੀ, ਉਹਨੇ ਕਿਹਾ, ਉਹ ਪੰਛੀਓ, ਤੁਹਾਡੇ ਪੰਖ ਨਹੀਂ, ਉੱਡ ਜਾਓ, ਤੁਸੀਂ ਕਿਉਂ ਮਰਨ ਲੱਗੇ ਆ? ਪੰਛੀ ਸਿਆਣੇ ਸੀ, ਕੌਮ ਪ੍ਰਸਤ ਸੀ। ਉਹ ਕਹਿੰਦੇ, ਜਦੋਂ ਕਿਸੇ ਨੇ ਕਿਹਾ ਨਾ, ਆਗ ਲਗੀ ਹੈ ਪੇੜ ਕੋ ਔਰ ਜਲ ਰਹੇ हैं ਪਾਤ, ਤੁਮ ਉੜ ਕਿਉਂ ਨਹੀਂ ਜਾਤੇ, ਕਿਆ ਪੰਖ ਨਹੀਂ ਤੁਮਰੇ ਪਾਸ? ਤਾਂ ਪੰਛੀਆਂ ਦਾ ਜਵਾਬ ਸੀ, ਫਲ ਖਾਏ ਇਸ ਪੇੜ ਕੇ ਔਰ ਬੀਠ ਲਬੇੜੇ ਪਾਤ, ਅਬ ਆਗ ਲੱਗੀ ਹੈ ਇਸਕੋ ਤੋ ਕਿਉਂ ਨਾ ਜਲੇ ਸਾਥ। ਸਿੱਖ ਕਦੀ ਵੀ ਆਪਣੇ ਹੱਕ ਹਕੂਕਾਂ ਦੀ ਜੰਗ ਤੋਂ ਭੱਜਦਾ ਨਹੀਂ। ਸਿੱਖ ਕਦੀ ਵੀ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੁੰਦਾ। ਤੇ ਗੁਰੂ ਦਾ ਸਿਧਾਂਤ ਆ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਮੁਖ ਆਪਣੇ ਪੰਥ ਵੱਲ ਰੱਖਣੇ ਆ, ਪੰਥ ਦੇ ਅਨੁਸਾਰ ਹੀ ਚੱਲਣਾ। ਹਮਲੇ ਹੁੰਦੇ ਆਏ ਆ, ਸਾਡੇ ਮੁੱਲ ਪੈ ਗਏ ਸਿਰਾਂ ਦੇ, ਹੋਰ ਕਈ ਕੁਛ ਹੋਇਆ ਇੱਥੇ। ਆਖਰੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ। ਜਦੋਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਲਾਲਚ ਉਹਨਾਂ ਨੂੰ ਵੀ ਦਿੱਤੇ ਨਾ, ਲਾਲਚਾਂ ਕਰਕੇ ਸਾਡੇ ਬੰਦੇ ਕਈ ਵਾਰੀ ਦੂਜੇ ਪਾਸੇ ਚਲੇ ਜਾਂਦੇ ਆ। ਉਹਨਾਂ ਤੋਂ ਸਿੱਖੀ ਇਸੇ ਦਿੱਲੀ ਦੀ ਧਰਤੀ, ਲਾਲਚ ਵੀ ਦਿੱਤੇ, ਡਰ ਵੀ ਦਿੱਤੇ, ਨਹੀਂ ਮੰਨੇ। ਜਦੋਂ ਤੈਅ ਹੋ ਗਿਆ ਵੀ ਸ਼ਹੀਦ ਹੋਣੇ ਆ ਗੁਰੂ ਤੋਂ ਪਹਿਲਾਂ, ਕਹਿੰਦੇ ਕੋਈ ਇੱਛਾ ਹੈ ਤੁਹਾਡੀ? ਆਖਰੀ ਇੱਛਾ। ਇੱਥੇ ਤੇ ਛੋਟੀਆਂ ਛੋਟੀਆਂ ਚੇਅਰਮੈਨੀ ਕੌਮ ਦੇ ਵਿੱਚ ਹੈ ਨਾ, ਹੋਰ ਲਾਲਚ ਉਹਦੇ ਲਈ ਕਈ ਵਾਰੀ ਪਿੱਠ ਦੇ ਦਿੰਦੇ ਆ। ਕਹਿੰਦੇ ਕੋਈ ਹੈ ਇੱਛਾ ਤੁਹਾਡੀ? ਤੇ ਤਿੰਨੇ ਸਿੱਖਾਂ ਦੀ ਇੱਕੋ ਇੱਛਾ ਸੀ, ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਰੱਖਿਓ। ਇਸ ਸੈਮੀਨਾਰ ਦੇ ਵਿੱਚ ਮੈਂ ਇਹੀ ਆਖਰੀ ਨੁਕਤਾ ਕਹਿ ਕੇ ਜਾਣਾ, ਜਿੰਨਾ ਚਿਰ ਤੱਕ ਸਾਡੇ ਮੁਖ ਸਾਡੇ ਗੁਰੂ ਵੱਲ ਆ, ਗੁਰੂ ਗ੍ਰੰਥ ਵੱਲ, ਗੁਰੂ ਪੰਥ ਵੱਲ, ਓਨਾ ਚਿਰ ਤੱਕ ਨਾ ਸਾਨੂੰ ਕੋਈ ਝੁਕਾ ਸਕਦਾ, ਨਾ ਡਰਾ ਸਕਦਾ, ਨਾ ਹਰਾ ਸਕਦਾ। ਮੈਂ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਮੁੱਚੀ ਟੀਮ, ਔਰ ਦਿੱਲੀ ਤੋਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ, ਉਹਨਾਂ ਦੀ ਸਮੁੱਚੀ ਟੀਮ, ਸਰਦਾਰ ਮਨਜੀਤ ਸਿੰਘ ਜੀ ਕੇ।
ਸਾਡੀ ਤਾਕਤ ਇੱਕ ਮੁੱਠਤਾ ਦੇ ਵਿੱਚ ਆ। ਜਿੱਦਾਂ ਆ ਬੈਠੇ ਨਾ ਸਭ, ਹੁਣ ਪ੍ਰਧਾਨ ਸਾਹਿਬ ਬੈਠੇ ਉਧਰ, ਝੀਂਡਾ ਸਾਹਿਬ ਅਕਾਲੀ ਦਲ ਦੇ ਪ੍ਰਧਾਨ ਹੁਣੇ ਗਏ। ਇਹੀ ਇੱਕ ਮੁੱਠਤਾ ਸਾਡੀ ਤਾਕਤ ਆ। ਕੌਮ ਇੱਕ ਮੁੱਠ ਰਵੇ ਤੇ ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਆ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।